ਪਾਠ 12ਵਾਂ, ਨੇਤਰਹੀਣਾਂ ਦਾ ਮਸੀਹਾ-ਲੂਈ ਬੇ੍ਰਲ। ਉਦੇਸ਼: ਵਿਦਿਆਰਥੀਆਂ ਨੂੰ ਦੱਸਣਾ ਕਿ ਜ਼ਰੂਰਤ ਕਾਢ ਦੀ ਮਾਂ ਹੈ। ਕਿਸੇ ਵੀ ਵਿਅਕਤੀ ਦੇ ਜੀਵਨ ਵਿੱਚ ਵਾਪਰੀ ਕੋਈ ਘਟਨਾ ਉਸ ਲਈ ਚਾਨਣ ਮੁਨਾਰਾ ਵੀ ਸਿੱਧ ਹੋ ਸਕਦੀ ਹੈ। ਫਰਾਂਸ ਦੇ ਸ਼ਹਿਰ ਪੈਰਿਸ ਤੋਂ ਲਗਭਗ 25 ਕਿਲੋਮੀਟਰ ਦੀ ਦੂਰੀ ਤੇ ਇੱਕ ਕੂਪਰੇ ਨਾਂ ਦੇ ਪਿੰਡ ਵਿੱਚ ਲੂਈ ਨਾਂ ਦਾ ਬੱਚਾ ਰਹਿੰਦਾ ਸੀ। ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸ ਦੇ ਪਿਤਾ ਸਿਮੋਨ ਬ੍ਰੇਲ ਘੋੜੇ ਦੀਆਂ ਚਮੜੇ ਦੀਆਂ ਕਾਠੀਆਂ ਅਤੇ ਲਗਾਮ ਬਣਾਉਣ ਦਾ ਕੰਮ ਕਰਦੇ ਸਨ। ਲੂਈ ਵੀ ਆਪਣੇ ਪਿਤਾ ਕੋਲ ਉਹਨਾਂ ਦੇ ਕੰਮ ਕਰਨ ਵਾਲੀ ਥਾਂ ਤੇ ਆ ਜਾਂਦਾ ਅਤੇ ਖੇਡਦਾ ਰਹਿੰਦਾ। ਇੱਕ ਦਿਨ ਲੂਈ ਦੇ ਪਿਤਾ ਕਿਸੇ ਗਾਹਕ ਨਾਲ ਗੱਲਬਾਤ ਕਰ ਰਹੇ ਸਨ। ਲੂਈ ਨੇ ਦੁਕਾਨ ਵਿੱਚ ਪਿਆ ਚਮੜੇ ਵਿੱਚ ਮੋਰੀ ਕਰਨ ਵਾਲਾ ਨੁਕੀਲਾ ਔਜ਼ਾਰ ਉਠਾਇਆ ਅਤੇ ਚਮੜੇ ਵਿੱਚ ਮੋਰੀ ਕਰਨੀ ਸ਼ੁਰੂ ਕਰ ਦਿੱਤੀ। ਪਰ ਅਚਾਨਕ ਔਜ਼ਾਰ ਚਮੜੇ ਵਿੱਚੋਂ ਨਿਕਲ ਕੇ ਸਿੱਧਾ ਲੂਈ ਦੀ ਅੱਖ ਵਿੱਚ ਜਾ ਵੱਜਾ। ਪਿਤਾ ਨੇ ਵੇਖਿਆ ਕਿ ਉਸ ਦੀ ਅੱਖ ਵਿੱਚ ਬਹੁਤ ਗਹਿਰਾ ਜ਼ਖਮ ਹੋ ਗਿਆ ਹੈ। ਉਸ ਜ਼ਖਮ ਨੂੰ ਠੀਕ ਕਰਨ ਲਈ ਪਿੰਡ ਦੀ ਇੱਕ ਬੁੱਢੀ ਔਰਤ ਨੇ ਜੜੀਆਂ ਬੂਟੀਆਂ ਤੋਂ ਦਵਾਈ ਬਣਾ ਕੇ ਲੂਈ ਦਾ ਇਲਾਜ ਕਰਨਾ ਸ਼ੁਰੂ ਕੀਤਾ, ਪਰ ਬਦਕਿਸਮਤੀ ਨਾਲ ਹੌਲੀ-ਹੌਲੀ ਲੂਈ ਦੀਆਂ ਦੋਨਾਂ ਅੱਖਾਂ ਦੀ ਰੌਸ਼ਨੀ ਚਲੀ ਗਈ। ਲੂਈ ਦੇ ਪਿਤਾ ਉਸ ਦਾ ਇਲਾਜ ਕਰਵਾਉਣ ਲਈ ਉਸ ਨੂੰ ਅੱਖਾਂ ਦੇ ਮਾਹਿਰ ਡਾਕਟਰ ਕੋਲ ਪੈਰਿਸ ਲੈ ਕੇ ਗਏ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਹੁਣ 3 ਸਾਲਾਂ ਦੇ ਚੰਚਲ ਲੂਈ ਦੀ ਚੰਚਲਤਾ ਕਿਤੇ ਛਾਈ-ਮਾਈ ਹੋ ਗਈ। ਜੋ ਬੱਚਾ ਹਮੇਸ਼ਾ ਉਤਸ਼ਾਹ ਨਾਲ ਭਰਿਆ ਇੱਧਰ-ਉੱਧਰ ਉਛਲਦਾ ਰਹਿੰਦਾ ਸੀ, ਹੁਣ ਉਸ ਨੂੰ ਆਪਣੇ ਛੋਟੇ-ਛੋਟੇ ਕੰਮਾਂ ਲਈ ਆਪਣੇ ਮਾਤਾ-ਪਿਤਾ ਅਤੇ ਭੈਣ-ਭਰਾਵਾਂ ਤੇ ਨਿਰਭਰ ਰਹਿਣਾ ਪੈਂਦਾ ਸੀ। ਲੂਈ ਦੇ ਪਿਤਾ ਸਦਾ ਉਸ ਨੂੰ ਉਤਸ਼ਾਹਿਤ ਕਰਦੇ, ਉਸ ਨੂੰ ਕਦੇ ਨਿਰਾਸ਼ ਨਾ ਹੋਣ ਦਿੰਦੇ। ਥੋੜਾ ਵੱਡਾ ਹੋਣ ਤੇ ਲੂਈ ਨੇ ਲਾਠੀ ਦੇ ਸਹਾਰੇ ਪਿੰਡ ਵਿੱਚ ਘੁੰਮਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਪਿੰਡ ਦੀ ਚਰਚ ਦੇ ਪਾਦਰੀ ਦੀ ਨਿਗਾਹ ਲੂਈ ਤੇ ਪਈ। ਉਹ ਲੂਈ ਨਾਲ ਗੱਲ ਕਰਕੇ ਬਹੁਤ ਪ੍ਰਭਾਵਿਤ ਹੋਏ। ਉਹ ਰੋਜ਼ ਲੂਈ ਨੂੰ ਲੈ ਕੇ ਕਿਸੇ ਵੱਡੇ ਦਰਖਤ ਦੇ ਹੇਠ ਬੈਠ ਜਾਂਦੇ ਅਤੇ ਉਸ ਨੂੰ ਫੁੱਲਾਂ ਅਤੇ ਪੰਛੀਆਂ ਦੀ ਪਹਿਚਾਣ ਕਰਵਾਉਂਦੇ। ਪਾਦਰੀ ਉਸ ਨੂੰ ਸੰਗੀਤ ਦੀ ਸਿੱਖਿਆ ਵੀ ਦਿੰਦੇ ਅਤੇ ਬਾਈਬਲ ਦੀਆਂ ਕਹਾਣੀਆਂ ਵੀ ਸੁਣਾਉਂਦੇ। ਪਾਦਰੀ ਦੀ ਸੰਗਤ ਵਿੱਚ ਲੂਈ ਆਸ਼ਾਵਾਦੀ ਬਣ ਗਿਆ। ਲੂਈ ਦੇ ਮਨ ਵਿੱਚ ਕੁਝ ਕਰ ਵਿਖਾਉਣ ਦੀ ਇੱਛਾ ਪ੍ਰਗਟ ਹੋਈ। ਪਾਦਰੀ ਨੇ ਇੱਕ ਸਕੂਲ ਦੇ ਮੁੱਖ ਅਧਿਆਪਕ ਨੂੰ ਕਹਿ ਕੇ ਉਸ ਨੂੰ ਸਕੂਲ ਵਿੱਚ ਦਾਖਲ ਕਰਾ ਦਿੱਤਾ। ਪਹਿਲਾਂ ਤਾਂ ਨੇਤਰਹੀਣ ਲੂਈ ਬਾਕੀ ਸੁਜਾਖੇ ਬੱਚਿਆਂ ਵਿੱਚ ਕੁਝ ਸਹਿਮ ਗਿਆ, ਪਰ ਹੌਲੀ-ਹੌਲੀ ਆਪਣੇ ਆਤਮ ਵਿਸ਼ਵਾਸ ਅਤੇ ਪ੍ਰਤਿਭਾ ਸਦਕਾ ਆਪਣਾ ਸਥਾਨ ਬਣਾ ਲਿਆ। ਬਾਅਦ ਵਿੱਚ ਉਸ ਨੂੰ ਨੇਤਰਹੀਣ ਬੱਚਿਆਂ ਦੇ ਸਕੂਲ ਵਿੱਚ ਦਾਖਲਾ ਮਿਲ ਗਿਆ। ਇਸ ਸਕੂਲ ਵਿੱਚ ਵੀ ਉਹ ਆਪਣੀ ਅਸਧਾਰਨ ਯੋਗਤਾ ਅਤੇ ਨਿਮਰਤਾ ਸਦਕਾ ਹਰਮਨ ਪਿਆਰਾ ਹੋ ਗਿਆ। ਅੱਗੇ ਚੱਲ ਕੇ ਲੂਈ ਇਸ ਵਿਦਿਆਲੇ ਵਿੱਚ ਸਹਾਇਕ ਅਧਿਆਪਕ ਦੇ ਤੌਰ ਤੇ ਕੰਮ ਕਰਨ ਲੱਗੇ। ਲੂਈ ਅਧਿਆਪਕ ਦੇ ਤੌਰ ਤੇ ਵੀ ਬਹੁਤ ਪ੍ਰਸਿੱਧ ਹੋਏ। ਉਸ ਦੇ ਪੜ੍ਹਾਉਣ ਦੇ ਢੰਗ, ਨਿਮਰਤਾ ਅਤੇ ਪਿਆਰ ਭਰੇ ਵਿਵਹਾਰ ਕਾਰਨ ਵਿਦਿਆਰਥੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸਨ। ਲੂਈ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਸਨ ਕਿ ਇੱਕ ਨੇਤਰਹੀਣ ਬੱਚੇ ਨੂੰ ਅੱਖਰ ਬੋਧ ਕਰਵਾਉਣਾ ਸਭ ਤੋਂ ਕਠਨ ਹੈ।
ਜਦੋਂ ਬ੍ਰੇਲ 12 ਸਾਲਾਂ ਦੇ ਸਨ, ਉਹਨਾਂ ਨੇ ਸੁਣਿਆ ਸੀ ਕਿ ਚਾਰਲਸ ਬਾਰਬੀਅਰ ਨਾਮਕ ਇੱਕ ਫਰਾਂਸੀਸੀ ਵਿਅਕਤੀ ਨੇ ਇੱਕ ਅਜਿਹੀ ਲਿਪੀ ਤਿਆਰ ਕੀਤੀ ਹੈ, ਜਿਸ ਦੁਆਰਾ ਸੈਨਿਕ ਹਨੇਰੇ ਵਿੱਚ ਵੀ ਸੰਦੇਸ਼ ਪੜ੍ਹ ਸਕਦੇ ਹਨ। 1821 ਵਿੱਚ ਬਾਰਬੀਅਰ ਨੇ ਆਪਣੀ ਇਸ ਲਿਪੀ ਦਾ ਪ੍ਰਦਰਸ਼ਨ ਇੱਕ ਨੇਤਰਹੀਣਾਂ ਦੇ ਸਕੂਲ ਵਿੱਚ ਕੀਤਾ। ਇਸ ਲਿਪੀ ਵਿੱਚ ਮੋਟੇ ਕਾਗਜ਼ ਪਰ ਕੁਝ ਰੇਖਾਵਾਂ ਅਤੇ ਬਿੰਦੂਆਂ ਨੂੰ ਉਭਾਰਿਆ ਜਾਂਦਾ ਸੀ, ਜਿਨ੍ਹਾਂ ਦਾ ਸਪਰਸ਼ ਕਰਕੇ ਸੈਨਿਕ ਹਨੇਰੇ ਵਿੱਚ ਵੀ ਪੜ੍ਹ ਲੈਂਦੇ ਸਨ। ਉਸ ਦਿਨ ਤੋਂ ਬਾਅਦ ਲੂਈ ਵੀ ਦ੍ਰਿੜ ਨਿਸ਼ਚੇ ਨਾਲ ਨੇਤਰਹੀਣਾਂ ਦੇ ਲਈ ਅਜਿਹੀ ਲਿਪੀ ਦੀ ਰਚਨਾ ਕਰਨ ਵਿੱਚ ਜੁਟ ਗਿਆ, ਜਿਸ ਨੂੰ ਪੜ੍ਹਨ ਸਮੇਂ ਨੇਤਰਹੀਣਾਂ ਨੂੰ ਅੱਖਰ ਬੋਧ ਦੀ ਕੋਈ ਕਠਿਨਾਈ ਨਾ ਆਵੇ। ਲੂਈ ਮੋਟੇ ਕਾਗਜ਼ ਤੇ ਬਿੰਦੂ ਬਣਾ ਬਣਾ ਕੇ ਅੱਖਰ ਰਚਨਾ ਕਰਦੇ ਰਹਿੰਦੇ। ਅਖੀਰ ਮਿਹਨਤ ਰੰਗ ਲਿਆਈ। ਸੰਨ 1829 ਈਸਵੀ ਵਿੱਚ ਉਹਨਾਂ ਨੇ ਇਸ ਲਿਪੀ ਨੂੰ ਪ੍ਰਕਾਸ਼ਿਤ ਕੀਤਾ। 8 ਵਰ੍ਹਿਆਂ ਮਗਰੋਂ ਫਿਰ ਇਸ ਦਾ ਸੋਧਿਆ ਹੋਇਆ ਰੂਪ ਦੁਨੀਆ ਸਾਹਮਣੇ ਪੇਸ਼ ਕੀਤਾ। ਪੂਰੀ ਦੁਨੀਆ ਦੇ ਨੇਤਰਹੀਣਾਂ ਦੇ ਲਈ ਲਿਪੀ ਦੀ ਖੋਜ ਨੂੰ ਲੂਈ ਬ੍ਰੇਲ ਨੇ ਆਪਣੇ ਜੀਵਨ ਦਾ ਟੀਚਾ ਬਣਾ ਲਿਆ ਸੀ। ਲਗਾਤਾਰ ਮਿਹਨਤ ਕਰਨ ਕਾਰਨ ਉਸ ਦੀ ਸਿਹਤ ਖਰਾਬ ਹੋ ਗਈ। ਅੰਤ 6 ਜਨਵਰੀ 1852 ਨੂੰ ਇਹ ਨੇਤਰਹੀਣਾਂ ਦਾ ਮਸੀਹਾ ਸਦਾ ਦੀ ਨੀਂਦ ਸੋ ਗਿਆ। ਲੂਈ ਦੀ ਇਸ ਮਹਾਨ ਖੋਜ ਸਦਕਾ ਸੰਸਾਰ ਸਦਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਸਮਰਪਿਤ ਕਰਦਾ ਰਹੇਗਾ। ਕੀ ਸਿੱਖਿਆ? ਪ੍ਰਤੀਕੂਲ ਹਾਲਾਤਾਂ ਵਿੱਚ ਸਦਾ ਆਸ਼ਾਵਾਦੀ ਰਹਿਣਾ, ਨੇਤਰਹੀਣਾਂ ਪ੍ਰਤੀ ਚੰਗੇ ਭਾਵ ਰੱਖਣਾ।